ਅੱਜ ਦਾ ਸਟਾਰਟ ਤੇ ਹੜਾ ਭਗਵਾਨ ਵਾਲਮੀਕ ਯੋਗ ਅਸ਼ਮ ਬਰਲਾ ਮੰਡੀ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਇਸ ਵਿੱਚ ਸਮੂਹ ਸਵਾਲ ਵਾਲਮੀਕ ਸਮਾਜ ਨੇ ਸ਼ਿਰਕਤ ਕੀਤੀ ਹੈ ਔਰ ਪ੍ਰੋਫਾਨ ਵਾਲਮੀਕ ਮਹਾਰਾਜ ਜੀ ਨੂੰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਲੱਖ ਲੱਖ ਮੁਬਾਰਕਾਂ। ਬਾਬਾ ਜੀ ਸਭ ਦੇ ਮੰਨ ਦੀਆਂ ਮਨੋ ਕਹਾੜਾ ਪੂਰੋਂ ਕਰਦੇ ਨੇ ਸੋਹਣੇ ਜੀ। ਔਰ ਸਭ ਦੀਆਂ ਚੋਰੀਆਂ ਕਰਨ ਬਾਬਾ ਜੀ। ਸਾਰੇ ਜੀ ਰੋਮੀ ਜੀ ਕਿੱਥੇ ਪਵਿੱਤਰ ਗੰਗਾਇਣ ਨੇ ਗਏ। ਇਸ ਦੁਨੀਆ ਦੇ ਪਾ ਕੁਝ ਤੇ ਹਾਲਾ ਕਰ ਮੈਂ ਤੂੰ ਪਾਪਾਂ ਦੀ ਗੱਠਲੀ ਦਾ ਪਹਾੜ ਤੇ ਬੇਸਾਂ ਸੰਗਤ ਜੀ ਪਾਪਾਂ ਦੀ ਗੱਠੀ ਦਾ ਭਾਰ ਕਿਵੇਂ ਹੌਲਾ ਕਰਨਾ ਹੈ ਸੇਵਾ ਔਰ ਸਿਮਰਨ ਕਰਕੇ पापा की गलती का पार खौड़ा किया सकता नहीं देख अर काज है लेकिन किसी होर का फंसे करते हैं जो गुरु महाराज का कोई ऐसा हो होगी कोई प्रोग्राम हो उस वेल टाइम नहीं कड़ते लेकिन होर अवा कौन प्रोग्राम हो तो उसे मेरे में होगी उलना हीरा कलाने

ਕੱਟਿਆ ਨਹੀਂ ਜਾਦਾ ਉਹ ਕੱਟਿਆ ਨਹੀਂ ਜਾਦਾ ਪਰਮ ਪਿਤਾ ਭਗਵਾਨ ਵਾਲੀ ਮਾਰੇ ਨੇ ਜੇ ਧਰਤੀ ਤੇ ਕੋਈ অবতার ਭੇਜਿਆ ਤਾਂ ਸ਼੍ਰੀ ਸ਼੍ਰੀ 108 ਸਤਿਗੁਰੂ ਵਿਆਨਾਦੀ ਮਹਾਰਾਜ ਨੂੰ ਹੀ ਧਰਤੀ ਤੇ ਕੋਈ অবতার ਭੇਜਿਆ ਕਿਉਂਕਿ ਆ ਜਿਹੜਾ ਨਾਸ ਪਰੰਪਰਾ ਜਿਸਨੂੰ ਅਸੀਂ ਦੇਖ ਰਹੇ ਹਾਂ ਇਹ ਨਾਦ ਜਿਹੜਾ ਭੇਗ ਸੀ ਇਹੜਾ ਉੱਚ ਜਾਤੀ ਦੇ ਲੋਕਾਂ ਦੇ ਵਿੱਚ ਭੇਗ ਸੀ ਪਰ ਪਦਪਦ ભગવાન ਵਾਲੀ ਮਾਰੀ ਐਸੀ ਸੀਰਪਾ ਕਿਰਪਾ ਆਪੂ ਜਾਨਾ ਮਹਾਰਾਜ ਉਤੇ ਸੀ ਜਿਨ੍ਹਾਂ ਨੇ 128 ਸਾਲ ਮਾਜ਼ਰ ਉਦੀ ਜਿਨ੍ਹਾਂ ਯਾਤਰਾ ਤੇ 24 ਸਾਲ ਇੱਕੋ ਜਗ੍ਹਾ ਬੈਠ ਕੇ ਬਿਨਾ ਕੋਈ ਖੁਰਦੇ ਵੀ ਤੇੜਾ ਬੰਦਗੀ ਕੀਤੀ ਪਰਮ ਪਿਤਾ ਭਗਵਾਨ ਵਾਲਿ ਮਹਾਰਾਜ ਜਿਹੜਾ ਉਹਨਾਂ ਦੇ ਦਰਸ਼ਨ ਦੇ ਲਈ ਖੋਹ ਤੱਕੀ ਤੇੜੇ ਪ੍ਰਗਟ ਹੋ ਗਏ ਇਹਨਾਂ ਉਤੇ ਜਿੱਥੇ ਵੱਡੇ ਵੱਡੇ ਸਾਧਾ ਮਾਪ ਸ਼ਾਨ ਕਿਤਾਬ ਨਹੀਂ ਉਥੇ ਨਾਲ ਨਾਲ ਰਾਣਾ ਸੰਗ ਆਏ ਨੇ ਇਹਨਾਂ ਦੀ ਕਿਤਾਬ ਲਿਖੀ ਯੂਰਵਾਰ ਦੁਰਵਾਰ ਜਿੱਥੇ ਨਿਹਰਾ ਸਤਾਵਦ ਹੈ ਜਿੱਥੇ ਗੋੰਦਵਾਰ ਦਾ ਦਰਿਆ ਮੋੜਦਾ ਬਿਆਸ ਦਾ ਦਰਿਆ ਮੋੜਦਾ ਐਸੀ ਜਿਹੜੀ ਲੋਕੀਂ ਕੇ ਸ਼ਕਤੀ ਆ ਪਰਮਪਿਤਾ ਭਗਵਾਨ ਵਾਲੀ ਮਾਨੇ ਤਰਫੇ ਭੇਜੀ ਜਿਨ੍ਹਾਂ ਦਾ ਜਨਮ ਦਿਹਾੜਾ ਚਾਰ ਤੇ ਪੰਜ ਤਰੀਕ ਨੂੰ ਜਿਹੜਾ ਪਾਵਨ ਮਾਲਮੀ ਦੀ ਤੀਤ ਨੂੰ ਬਿਆਨ ਆ ਰਾਸ਼ਣ ਵਿੱਚ ਕੀਤਾ ਗਿਆ ਵੀ ਸਾਰੀ ਸੰਗ ਜਿਹੜੀ ਉੱਥੇ ਪਹੁੰਚੀ ਸੀ ਪਰ ਜਿਹੜਾ ਕੇ ਮੱਲਾ ਡੇਰਾ ਜਿਹੜਾ ਹੀ 370 ਦਾ ਸਤਾਵਦ ਹੈ ਇਸ ਦੇ ਨੇੜੇ-ਨੇੜੇ ਜਿਹਨੇ ਵੀ ਡੇਰੇ ਸਤਾਵਦ ਨੇ ਇਸ ਨੇਰੇ ਦੀਆਂ ਹੀ ਬ੍ਰਾਂਚਾਂ ਨੇ ਚਾਹੇ ਉਹ ਰੋੜੀ ਵੀ ਰਿਹਾ ਚਾਹੇ ਤੇ ਸਾਰੇ ਬੈਠੇ ਜਾਗਨਾ ਜੀ ਚਾਹੇ ਇਹਦੇ ਵਾਲੀ ਮਾਰੇ ਦੋ ਮੰਦਰ ਨੇ ਉਹ ਸਾਰੇ ਇਸ ਡੇਰੇ ਦੀਆਂ ਹੀ ਇੱਕ ਬਰਾਚਾ ਸਨ ਕਿਉਂਕਿ ਜਿਸਦ ਸਤਿਗੁਰੂ ਰੰਗਨਾ ਜੀ ਮਹਾਰਾਏ ਨੇ ਉਹਨਾਂ ਨੂੰ ਨਾਮ ਸ਼ਬਦ ਲੈ ਕੇ ਇਸ ਡੇਰੇ ਨੂੰ ਜਦੋਂ ਗੁਰ ਗਿਆਨ ਨੇ ਮਹਾਰਾਏ ਚਲਨ ਸ਼ੁਰੂ ਪ੍ਰਾਪਤ ਤੇ ਜਿੱਥੇ ਅੱਜ ਆਪਾਂ ਖੜੇ ਆ ਇਸ ਨੂੰ ਸਥਾਪਿਤ ਕੀਤਾ ਉਸ ਤੋਂ ਬਾਅਦ ਇਸ ਡੇਰੇ ਦੀ ਸਭ ਤੋਂ ਜਿਹੜੀ ਜਾਰੀ ਸੇਵਾ ਹੈ ਸਤਿਗੁਰੂ ਗੁਰਮukh ਨਾ ਜੀ ਮਹਾਰਾਏ ਨੇ ਜਿਹੜੀ ਕੀਤੀ 1999 ਤੱਕ ਉਹਨਾਂ ਸੇਵਾ ਕੀਤੀ ਜਿਨ੍ਹਾਂ ਨੇ ਵਾਛੇ ਆ ਜੀ ਸ਼ਾਹ ਆ ਜੀ ਇੱਥੇ ਨਾਲ ਖੜੇ ਨੇ ਨਾਲ ਹੀ ਮੇਰੇ ਲਾਵ ਨਾਲ ਜੋਗੇ ਸਤਿਗੁਰੂ ਬ੍ਰਾਹਮਣ ਆਜੇ ਸੇਵਕਰੇ ਰੋਣੀਪੀਰ ਦੇ ਡੇਰੇ ਦੇ ਸਾਡੇ ਮੁੱਖ ਸੇਵਾਦਾਰ ਨੇ ਉਹ ਵੀ ਨਾਲ ਖੜੇ ਨੇ ਇਸ ਕਰਕੇ ਸਾਰੀ ਸੰਗਤ ਵੱਲੋਂ ਸਾਰੇ ਸੰਧਾ ਮਾਪੁਰਸ਼ਾ ਵੱਲੋਂ ਉਹਨਾਂ ਜਣਦੜਾ ਜ ਫਸ਼ ਬਣਾਸ ਦੇ ਨਾਲ ਬਣਾਇਆ ਰੇ ਸਾਰੀ ਸਾਈਓ ਨੂੰ ਉਹਨਾਂ ਜਣਦੜਾ ਦੇ ਲੱਖ ਲੱਖ ਬਧਾਈ ਹੋਏ ਜੋ ਬੋਲੇ ਸੋ ਨਿਰਵੇ ਭਗਵਾਨ ਵਾਲੀ ਮਾਰਾ ਕੀ ਜੈ ਸ੍ਰੀ ਸ੍ਰੀ 108 ਸਭ ਗਿਆਨਾ ਮਾਰਾ ਕੀ ਜੈ ਮੇਰੇ ਨਾਲ ਭੀਰਾ ਘੱਟ ਕੇ ਸੀ ਜਾ ਕੇ ਬਣਾਇਆ ਨਹੀਂ ਮਤਿਆਂ ਦੇ ਜੋਖਮ ਬਾਰੇ ਜਿੰਨੀਆਂ ਸਖਤਾਂ ਇੱਥੇ ਮੌਜੂਦ ਨੇ ਕਿਉਂਕਿ ਬਿਰਭਾ ਦਾ ਸਤ ਸੰਗ ਨਾਲ ਲੱਗ

Tchau, Chapter... tchau. चक्रों बांके, आ चक्रों बांके, चक्रों जरूर, आ जरूर चक्रों सारे लायो बांके, तो उसे पहले ढूंढ़े, सही लाया लाया, लाया। हेलो, हेलो Tì gấu ਜੋ ਬੋਲੇ ਸੋ ਨਿਰਵੇ ਭਗਵਾਨ ਵਾਲਮੀਕ ਮਹਾਰਾਜ ਕੀ ਜਾਏ ਸ੍ਰੀ ਸ੍ਰੀ 108 ਸਤਿਗੁਰ ਗਿਆਨनाथ ਮਹਾਰਾਜ ਕੀ ਜਾਏ ਸ੍ਰੀ ਸ੍ਰੀ 108 ਸਤਿਗੁਰ ਗਿਆਨਨਾਥ ਜੀ ਮਹਾਰਾਜ ਜਿਹੜਾ ਜਨਮ ਦਿਹਾੜਾ ਆ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾਲਮੀਕ ਲੋਕਾਂ ਲੋ ਅਤੇ ਹੋਰ ਲੋਕਾਂ ਲੋੜਾ ਮਨਾਇਆ ਗਿਆ ਸੀ ਜਿਸ ਦੇ ਚੱਲਦੇ ਅੱਜ ਭਗਵਾਨ ਵਾਲਮੀਕੀ ਜੋ ਆਸ਼ਰਮ ਬੱਲਾ ਸਬਜੀ ਮੰਡੀ ਵਿਖੇ ਸੰਤਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਕ ਉਹ ਨਰਾ ਜਿਹੜਾ ਅਵਤਾਰ ਦਿਹਾੜਾ ਇਹਨੂੰ ਜਨਮ ਦਿਹਾੜਾ ਨਹੀਂ ਕਹਾਂਗੇ ਅਵਤਾਰ ਦਿਹਾੜਾ ਕਿਉਂਕਿ ਪਰਮ ਪਿਤਾ ਭਗਵਾਨ ਵਾਲੀ ਮਾਰ ਦੀ ਉਹਨਾਂ ਲੋਪਰਾਪਸੀ ਤੇ ਉਹ ਐਸੇ ਕਾਲ ਯੁਗ ਦੇ ਅਵਤਾਰ ਹੋਏ ਨੇ ਜਿਸ ਕਰਕੇ ਉਹਨਾਂ ਅਵਤਾਰ ਦਿਹਾੜੇ ਕਹਾਂਗੇ ਅੱਜ ਉਹਨਾਂ ਦੇ ਅਵਤਾਰ ਦਿਹਾੜੇ ਦੇ ਜਿਵੇਂ ਪੂਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਉਹ ਲੱਖ ਲੱਖ ਵਧਾਈ ਦਿੰਦੇ ਆ ਉਹਦੇ ਨਾਲ ਨਾਲ ਪਰਮ ਪਿਤਾ ਭਗਵਾਨ ਵਾਲੀ ਮਾਰੇ ਚਰਨਾ ਚਰਦਾਸ ਬੇਨਤੀ ਕਰਦੇ ਆ ਕਿ ਜਿੰਨਾ ਸੰਤਾਂ ਸੰਗਤਾਂ ਨੇ ਆਪ ਜੀ ਅੱਜ ਇਸ ਡੇਰੇ ਦੇ ਹਾਜ਼ਰੀ ਭਰੀਆ ਉਹਨਾਂ ਦੇ ਹਮੇਸ਼ਾ ਮੇਰ ਪ੍ਰਿਆਰ ਹੱਥ ਰੱਖਣਾ ਤਾਂ ਜੋ ਆਪ ਜੀ ਲੰਗਰ ਪੰਡਾਲੇ ਇਸ ਤਰ੍ਹਾਂ ਚ ਜੋ ਬੋਲੇ ਸੋਨਿਰਵੇ ਭਗਵਾਨ ਵਾਲਮੀਕ ਮਹਾਰਾ ਜੀ ਸ੍ਰੀ ਸ੍ਰੀ ਸਤਗੁਰ ਗਿਆਨ ਨਾਥ ਮਹਾਰਾ ਜੀ ਕਿੰਨਾ ਪ੍ਰਾਚਨ ਸਥਾਨ ਹੈ ਜਿਹੜਾ ਅੱਜ ਜਿੱਥੇ ਮਹਾਰਾਜ ਜੀ ਦਾ ਹਾਂਜੀ 1967 ਦਾ ਸਥਾਨ ਹੈ ਇਹ ਸਤਗੁਰ ਰੰਗਨਾਥ ਜੀ ਮਹਾਰਾ ਜਿਨ੍ਹਾਂ ਨੇ ਸਤਗੁਰ ਗਿਆਨ ਨਾਥ ਮਹਾਰਾ ਕੋ ਨਾਮ ਸ਼ਬਦ ਲੈ ਕੇ ਜਿਹੜਾ ਇਸ ਸਥਾਨ ਨੂੰ ਜਿਹੜਾ ਜਿਹੜਾ ਚਾਲੂ ਕੀਤਾ ਸੀ ਆਸ਼ਰਮ ਚਾਲੂ ਕੀਤਾ ਸੀ ਇਹ ਸਾ ਆਸ਼ਰਮ ਨੂੰ ਗੁਰ ਗਿਆਨ ਨਾਥ ਜੀ ਮਹਾਰਾ ਦੀ ਚਰਨ ਸ਼ੁਰੂ ਪ੍ਰਾਪਤ ਧਰਤੀ ਹੈ ਜਿਸ ਦੇ ਉੱਤੇ ਵਕ ਵਕ ਸੰਤਾਂ ਜਿਸ ਦਾ ਸਤਗੁਰ ਗੁਰਮੁਖ ਨਾਥ ਜੀ ਮਹਾਰਾ ਸਤਗੁਰ ਜੋਗੀ ਨਾਥ ਜੀ ਮਹਾਰਾ ਸਤਿਗੁਰੂ ਮੰਗਾ ਮਖੰਨਾ ਜੀ ਮਹਾਰਾਏ ਅਤੇ ਹੁਣ ਜਿਹੜੀ ਆ ਦਾਸ ਦੇ ਕੋਲ ਜਿਹੜੀ ਇਹ ਸੇਵਾ ਆ ਜੀ ਆ ਅਤੇ ਕਾਫੀ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਇਸ ਸਥਾਨ ਦੇ ਉੱਤੇ ਜਿਹੜੀ ਸੇਵਾ ਕੀਤੀ ਮਹਾਰਾਜ ਜੀ ਜਿਹੜੇ ਸੇਧ ਦਿੱਤੀ ਜਾਲਦੀ ਅਸੀਂ ਵੀ ਚੋਲਿਆ ਕਿ ਆਪ ਜੀ ਵੱਲੋਂ ਵੀ ਦੋਸ਼ ਦਾ ਬਤਵਾਨਾ ਨੋਜ਼ਵਾਨ ਨੇ ਜਿਹੜਾ ਇੱਕ ਪ੍ਰੇਰਨਾ ਰੂਪ ਦੇ ਵਿੱਚ ਪਲੇ ਹਾਂਜੀ ਇਸ ਤਰ੍ਹਾਂ ਹੀ ਪਾਵਨ ਵਾਲਮੀ ਕੀ ਤੀਰਥ ਦੇ ਗੱਦੀ ਨਿਸ਼ੀਣ ਸੰਤ ਸਤਿਗੁਰੂ ਮਲਕੀਨਾ ਜੀ ਮਹਾਰਾਏ ਗੁਰ ਗਿਆਨਾਤ ਆਸ਼ਰਮ ਦੇ ਗੱਦੀ ਨਿਸ਼ੀਣ ਸੰਤ ਸਤਿਗੁਰੂ ਗਰਦਾਰੀ ਨਾ ਜੀ ਮਹਾਰਾਏ ਵੱਲੋਂ ਇਹ ਪੰਕਾਇ ਨਾ ਜੀ ਦੀ ਜਿਹੜੀ ਡਿਊ ਨਸ਼ਿਆਂ ਦੇ ਉਤੇੜੀਆਂ ਲਗਾਈ ਗਿਆ ਕਿ ਇਹ ਨਸ਼ੇ ਕਰਨ ਵਾਲੇ ਨੌਜਵਾਨ ਜਿਹੜੇ ਇਸ ਦਲਦਲ ਵਿੱਚ ਚਾ ਚੁੱਕੇ ਨੇ ਉਹਨਾਂ ਨੂੰ ਜੜਾ ਘਰ ਵਾਪਸੀਆਂ ਕਰਾਈਆਂ ਜਾਣ ਗਰੀਬ ਪਰਿਵਾਰਾਂ ਦੇ ਜਿਹੜਾ ਇਲਾਜ ਜਿਹੜੇ ਕਰਾਈ ਜਾਣ ਅਤੇ ਸਾਡਾ ਇਹੀ ਅੱਜ ਦੇ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਕਿ ਪੰਜਾਬ ਉਹਨਾਂ ਗੁਰੂਆਂ ਪੀਰਾਂ ਦੀ ਯੋਧਿਆਂ ਦੀ ਧਰਤੀ ਆ ਜਿਨ੍ਹਾਂ ਦਾ ਲੋਹਾ ਪੂਰਾ ਵਿਸ਼ਵ ਮਾਨਦਾ ਹੈ ਇਸ ਕਰਕੇ ਹੀ ਇਸ ਪੰਜਾਬ ਨੂੰ ਜੜਾ ਬਚਾਉਣਾ ਹੈ ਅਤੇ ਅਸੀਂ ਨਸ਼ੇ ਦੇ ਜਿਹੜੇ ਕੋੜ ਨੂੰ ਦਲਦਲ ਨੂੰ ਪਜਾਣਾ ਇਹਨਾਂ ਕਹਿੰਦਾ ਜਵਾਲ ਨੂੰ ਕਿਰਵਾ ਰਵੇ ਭਗਵਾਨ ਵਾਲ ਕੀ ਮਹਾਰਾ ਕੀ ਜਾ ਸ਼੍ਰੀ ਸ਼੍ਰੀ ਅਕਸਵਰ ਸਤਿਗੁਰ ਗਿਆਨ ਅਨੰਤ ਮਹਾਰਾ ਕੀ ਜਾ ਸਤਿਗੁਰੂ ਗਿਆਨਾ ਜੀ ਦੇ ਮਹਾਰਾਜ ਦੇ ਅਵਤਾਰ ਦਿਹਾੜੇ ਦੇ ਸਮੂੱਚੀ ਸੰਗਤ ਨੂੰ ਸਮੂੱਚੀ ਮਾਨਤਾਂ ਨੂੰ ਲੱਖ ਲੱਖ ਵਧਾਈ ਹੋਵੇ